ਪਾਤਸ਼ਾਹ ਨੇ ਕਿਹਾ, ਜਪਣ ਵਾਲੇ ਦਾ ਬਚਨ ਮੰਨ ਲਈ, ਉਹਦੀ ਸੰਗਤ ਕਰੀ, ਭਲਿਆ ਤੇਰੀ ਕਮਾਈ ਦਾ ਇੰਨਾ ਫਲ ਸ਼ਾਇਦ ਨਾ ਜੁੜੇ, ਕਿਸੇ ਜਪਣ ਵਾਲੇ ਦਾ ਬਚਨ ਮੰਨ ਕੇ ਤੁਰ ਪਈ, ਤੇਰਾ ਭਲਾ ਹੋ ਜਾਏ। ਮਹਾਂਪੁਰਸ਼ਾਂ ਕੋਲ ਇੱਕ ਮਾਈ ਆਈ, ਉਹਦਾ ਲੜਕਾ ਨਾਲ, ਬੜੇ ਗਰੀਬ, ਟੁੱਟੇ ਜਿਹੇ ਸਕੂਟਰ ਤੇ ਆਉਂਦੇ ਹਾਂ। ਕਹਿੰਦੇ ਉਹ ਮਾਈ ਰੋਣ ਲੱਗ ਪਈ, ਕਹਿੰਦੀ ਬਾਬਾ ਜੀ ਸਾਡੀ ਵੀ ਕਦੇ ਗਰੀਬੀ ਦੂਰ ਹੋ, ਕਦੇ ਅਸੀਂ ਵੀ ਚਾਰ ਦਿਨ ਸੁੱਖ ਦੇ ਵੇਖਾਂਗੇ। ਜਦੋਂ ਰੋਣ ਲੱਗ ਪਈ, ਸਾਧੂ ਉਹਨੂੰ ਕਹਿੰਦੇ ਨੇ ਜਿਹੜਾ ਦੂਜੇ ਦਾ ਦੁੱਖ ਦੇਖ ਕੇ ਉਹਦਾ ਦਿਲ ਪਿਘਲ ਜਾਂਦਾ ਹੈ, ਕਿਉਂਕਿ ਉਹ ਇੰਨਾ ਨਰਮ ਹੁੰਦਾ ਜਪ ਕੇ, ਉਹਦੀ ਆਤਮਾ ਇੰਨੀ ਦਰਵ ਜਾਂਦੀ ਹੈ, ਸਾਧੂ ਕਿਸੇ ਦਾ ਦੁੱਖ ਨਹੀਂ ਵੇਖ ਸਕਦਾ। ਔਰ ਸੰਤ ਦੀ ਇੱਕ ਨਿਸ਼ਾਨੀ ਹੈ, ਉਹ ਕਦੇ ਦਿਨਾਂ ਦੀ ਗਿਣਤੀ ਕਰਕੇ ਲੋਕਾਂ ਦਾ ਭਲਾ ਨਹੀਂ ਕਰਦਾ ਕਿ ਆਹ ਬੰਦੇ ਮੇਰੇ ਕੋਲ ਪੁਰਾਣੇ ਆਉਂਦੇ, ਇਹਨਾਂ ਦਾ ਭਲਾ ਕਰਨਾ। ਸਾਧੂ ਦੇ ਅੰਦਰ ਪਰਉਪਕਾਰ ਜਾਗਦਾ ਤੇ ਜਿਹੜਾ ਪਹਿਲੀ ਵਾਰ ਆਇਆ ਉਹਦਾ ਵੀ ਭਲਾ ਕਰ ਸਕਦਾ। ਸਾਧੂ ਦੇ ਅੰਦਰ ਦਾ ਪਰਉਪਕਾਰ ਜਾਗਦਾ, ਯਾਦ ਰੱਖਿਓ, ਉਹਦੇ ਕੋਲ ਕੋਈ ਖਾਲੀ ਮੱਥਾ ਟੇਕਦਾ ਤਾਂ ਵੀ ਉਹ ਭਲਾ ਕਰ ਦਿੰਦਾ। ਉਹ ਲੋਕਾਂ ਕੋਲੋਂ ਇਹ ਨਹੀਂ ਵੇਖਦਾ ਇਹ ਤੇ ਪੈਸੇ ਬਹੁਤ ਚੜਾਉਂਦੇ ਨੇ ਇੱਥੇ, ਨਹੀਂ, ਉਹ ਸਿਸਟਮ ਹੋਰ ਬੰਦਿਆਂ ਕੋਲ ਹੈ ਕਿ ਪੈਸੇ ਵਾਲੇ ਆਉਣ ਤੇ ਅਲੱਗ ਕਮਰਿਆਂ 'ਚ ਬਿਠਾਉਣ, ਅਮੀਰ ਬੰਦੇ ਆਉਣ ਉਹਨਾਂ ਦਾ ਅਲੱਗ ਟ੍ਰੀਟਮੈਂਟ ਹੋਵੇ। ਨਹੀਂ, ਸਾਧੂ ਕੋਲ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ। ਉਹ ਭਲਾ ਕਰਦਾ ਤੇ ਕਿਸੇ ਤੇ ਪਹਿਲੀ ਵਾਰੀ ਕਰ ਦਿੰਦਾ। ਜਦੋਂ ਮਾਈ ਆਈ, ਆਉਂਦਿਆਂ ਰੋਣ ਲੱਗ ਪਈ, ਮਹਾਂਪੁਰਸ਼ਾਂ ਦਾ ਹਿਰਦਾ ਦਰਵ ਗਿਆ, ਦਇਆ ਵਿੱਚ ਆਏ ਤੇ ਵੇਖ ਕੇ ਉਹ ਮਾਈ ਵੱਲ, ਉਹਦੇ ਲੜਕੇ ਵੱਲ ਚੁੱਪ ਕਰ ਗਏ, ਬੋਲੇ ਨਹੀਂ ਕੁਝ। ਜਦੋਂ ਪੰਜ ਦਸ ਮਿੰਟ ਬੈਠੇ ਰਹੇ ਤਾਂ ਫਿਰ ਮਹਾਂਪੁਰਸ਼ਾਂ ਨੇ ਕਹਿੰਦੇ ਆਪਣੇ ਖੀਸੇ ਵਿੱਚੋਂ ਪੰਜਾਹ ਰੁਪਈਏ ਕੱਢੇ, ਉਹ ਲੜਕੇ ਨੂੰ ਦੇ ਦਿੱਤੇ। ਕਹਿੰਦੇ ਲੈ ਬੇਟਾ, ਆਹ ਪੈਸੇ ਲੈ ਲਾ, ਕਿਰਤ ਕਰਿਆ ਕਰੋ, ਗੁਰੂ ਨਾਨਕ ਸਾਹਿਬ ਬਰਕਤਾਂ ਪਾਉਣਗੇ। ਜਦੋਂ ਇੰਨੀ ਗੱਲ ਕਹੀ, ਕਿਉਂਕਿ ਸਾਧੂ ਕਦੇ ਆਪਣੇ ਤੇ ਲੈਂਦਾ ਹੀ ਨਹੀਂ, ਉਹ ਕਹਿੰਦਾ ਗੁਰੂ ਸਾਹਿਬ ਅੱਗੇ ਅਰਦਾਸ ਕਰੋ, ਮਹਾਰਾਜ ਕਿਰਪਾ ਕਰਨਗੇ। ਸੰਤ ਆਪਣੇ ਆਪ ਨੂੰ ਕਰਿੰਦਾ ਬਣ ਕੇ ਕੰਮ ਕਰਦਾ, ਜਿਵੇਂ ਕਿਸੇ ਮਾਲਕ ਦਾ ਕੋਈ ਗੱਡੀ ਦਾ ਡਰਾਈਵਰ ਹੋਵੇ, ਉਹ ਸਾਰਾ ਦਿਨ ਗੱਡੀ ਡਰਾਈਵ ਕਰਦਾ, ਸ਼ਾਮਾਂ ਨੂੰ ਮਾਲਕ ਦੇ ਵਿਹੜੇ 'ਚ ਖੜੀ ਕਰ ਦਿੰਦਾ, ਟੁੱਟ ਭੱਜ ਮਾਲਕ ਦੀ। ਏਦਾਂ ਸੰਤ ਹੈ, ਸਾਰਾ ਦਿਨ ਸਰੀਰਾਂ 'ਚ ਵਿਚਰਦਾ, ਸ਼ਾਮਾਂ ਨੂੰ ਸਭ ਕੁਝ ਗੁਰੂ ਨਾਨਕ ਦੇ ਚਰਨਾਂ 'ਚ ਖਿਲਾਰ ਦਿੰਦਾ। ਸਤਿਗੁਰੂ ਤੂੰ ਜਾਣੇ ਤੇ ਤੇਰੇ ਸਿੱਖ ਜਾਣਨ, ਮੈਂ ਵਿੱਚ ਕੁਝ ਵੀ ਨਹੀਂ। ਸੰਤ ਆਪਣੇ ਆਪ ਨੂੰ ਕੱਢ ਲੈਂਦਾ, ਉਹ ਰੱਬ ਦਾ ਗੁਰੂ ਦਾ ਕਰਿੰਦਾ ਬਣ ਕੇ ਕੰਮ ਕਰਦਾ। ਆਪਣੇ ਖੀਸੇ 'ਚੋਂ ਪੰਜਾਹ ਰੁਪਏ ਦਿੱਤੇ, ਉਹ ਲੜਕੇ ਨੂੰ ਦੇ ਕੇ ਉਹਦੀ ਮਾਂ ਦੇ ਸਾਹਮਣੇ ਕਹਿੰਦੇ ਭਾਈ ਕਿਰਤ ਕਰਿਆ ਕਰੋ, ਗੁਰੂ ਨਾਨਕ ਆਪੇ ਬਰਕਤ ਪਾਉਣਗੇ, ਕਾਕਾ ਬਾਣੀ ਪੜਿਆ ਕਰ।
ਇੰਨੇ ਪਿਆਰ ਨਾਲ ਬਚਨ ਕਹੇ, ਅੱਗੋਂ ਉਹ ਮਾਈ ਦੇ ਕਰਮ ਭਾਗ ਮਾੜੇ, ਉਹਨੇ ਆਪਣੇ ਲੜਕੇ ਤੋਂ ਪੰਜਾਹ ਰੁਪਏ ਲਏ, ਲੈ ਕੇ ਫਿਰ ਮਹਾਂਪੁਰਸ਼ਾਂ ਨੂੰ ਵਾਪਸ ਦੇਣ ਲੱਗ ਪਈ। ਕਹਿੰਦੀ ਬਾਬਾ ਜੀ ਤੁਹਾਡੇ ਤੋਂ ਥੋੜੀ ਪੈਸੇ ਲੈਣੇ, ਬਾਬਾ ਜੀ ਤੁਹਾਡੇ ਤੋਂ ਥੋੜੀ ਪੈਸੇ ਲੈਣੇ, ਨਾਲੇ ਪੰਜਾਹ ਰੁਪਈਆਂ ਨਾਲ ਸਾਡਾ ਕੀ ਬਣਨਾ, ਇੰਨਾ ਕਰਜ਼ਾ ਸਾਡੇ ਸਿਰ, ਇੰਨੀ ਗਰੀਬੀ, ਉਹ ਕਿਰਪਾ ਕਰੋ ਕੋਈ ਸਾਡਾ ਕਾਰੋਬਾਰ ਚੱਲ ਪਏ, ਕਿਤੋਂ ਪੈਸੇ ਮਿਲ ਜਾਣ। ਉਹ ਮਹਾਂਪੁਰਸ਼ ਇੱਕਦਮ ਚੁੱਪ ਕਰ ਗਏ, ਕਹਿੰਦੇ ਨਹੀਂ ਲੈਣੇ ਬੀਬਾ, ਇੱਥੇ ਰਹਿਣ ਦੇ, ਫਿਰ ਪੰਜਾਹ ਰੁਪਏ ਉੱਥੇ ਰਖਵਾ ਲੈ। ਉੱਠ ਕੇ ਚਲੇ ਗਏ। ਉਹਨਾਂ ਨੂੰ ਤੋਰਨ ਲੱਗਿਆ ਕਹਿੰਦੇ ਭਾਈ ਲੰਗਰ ਪ੍ਰਸ਼ਾਦਾ ਛਕ ਕੇ ਜਾਇਆ। ਜਦੋਂ ਉਹ ਗਏ ਫਿਰ ਸਾਧੂਆਂ ਦੇ ਮਨ ਵਿੱਚ ਦਇਆ ਆਈ। ਉਹ ਮਹਾਂਪੁਰਸ਼ਾਂ ਨੇ ਆਪਣਾ ਸੇਵਾਦਾਰ ਘੱਲਿਆ, ਕਹਿੰਦੇ ਉਹ ਜਿਹੜੀ ਮਾਈ ਤੇ ਉਹਦਾ ਲੜਕਾ ਗਏ ਨਾ, ਕਹਿੰਦੇ ਮਾਈ ਨੂੰ ਨਾ ਲੈ ਕੇ ਆਈ, ਉਹਦੇ ਲੜਕੇ ਨੂੰ ਲੈ ਕੇ ਆ। ਉਹ ਜਦੋਂ ਸੇਵਾਦਾਰ ਮਗਰ ਗਿਆ ਤਾਂ ਉਹ ਸਕੂਟਰ ਸਟਾਰਟ ਕਰਕੇ ਤੁਰਨ ਲੱਗੇ। ਤਾਂ ਉਹ ਸੇਵਾਦਾਰ ਨੇ ਕਿਹਾ ਭਾਈ ਕਾਕਾ ਤੈਨੂੰ ਬਾਬਾ ਜੀ ਬੁਲਾਉਂਦੇ। ਤਾਂ ਉਹ ਲੜਕੇ ਨੂੰ ਮੋੜ ਲਿਆਂਦਾ, ਮਾਈ ਉੱਥੇ ਰਹਿ ਗਈ। ਲੜਕੇ ਨੂੰ ਜਦੋਂ ਮਹਾਂਪੁਰਸ਼ਾਂ ਕੋਲ ਲਿਆਂਦਾ, ਬਾਬਾ ਜੀ ਨੇ ਉਹੀਓ ਪੰਜਾਹ ਰੁਪਏ ਉਹਨੂੰ ਫਿਰ ਦੇ ਦਿੱਤੇ, ਉਹਦੀ ਜੇਬ 'ਚ ਪਾ ਕੇ ਕਹਿੰਦੇ ਆਪਣੀ ਮਾਂ ਨੂੰ ਨਾ ਦੱਸੀ, ਰੱਖ ਲਾ, ਜਾਂ ਗੁਰੂ ਨਾਨਕ ਭਲੀ ਕਰ। ਉਹ ਲੜਕਾ ਲੈ ਗਿਆ ਪੈਸੇ। ਜਦੋਂ ਪਰਤ ਕੇ ਫਿਰ ਆਪਣੇ ਸਕੂਟਰ ਕੋਲ ਗਿਆ, ਸਕੂਟਰ ਤੋਰਨ ਲੱਗਿਆ ਮਾਈ ਨੇ ਫਿਰ ਪੁੱਛ ਲਿਆ, ਕਹਿੰਦੀ ਬਾਬਾ ਜੀ ਨੇ ਤੈਨੂੰ ਬੁਲਾਇਆ ਸੀ, ਕੀ ਕਿਹਾ? ਉਹ ਲੜਕੇ ਤੋਂ ਦੱਸ ਹੋ ਗਿਆ, ਕਹਿੰਦਾ ਪੰਜਾਹ ਰੁਪਏ ਬਾਬਿਆਂ ਨੇ ਫਿਰ ਦੇ ਦਿੱਤੇ। ਕਹਿੰਦੀ ਰੋਕ ਰੋਕ ਸਕੂਟਰ। ਆਪਣੇ ਲੜਕੇ ਦਾ ਸਕੂਟਰ ਰੁਕਵਾਇਆ, ਉਹਦੀ ਜੇਬ ਚੋਂ ਪੰਜਾਹ ਰੁਪਏ ਫਿਰ ਕੱਢੇ, ਵਾਪਸ ਫਿਰ ਦੇਣ ਆ ਗਈ। ਇੰਨੇ ਨੂੰ ਮਹਾਂਪੁਰਸ਼ ਪੈਰਾਂ ਵਿੱਚ ਜੋੜਾ ਪਾ ਕੇ ਕਿਤੇ ਚੱਲੇ ਸਨ ਸੈਰ ਕਰਨ। ਉਹ ਮੋਹਰੇ ਆ ਕੇ ਕਹਿੰਦੀ ਬਾਬਾ ਜੀ ਤੁਸੀਂ ਫਿਰ ਕਾਕੇ ਨੂੰ ਪੈਸੇ ਦੇ ਦਿੱਤੇ ਪੰਜਾਹ ਰੁਪਏ। ਕਹਿੰਦੇ ਤੁਹਾਡੇ ਤੋਂ ਕਹਿੰਦੀ ਥੋੜੇ ਪੈਸੇ ਲੈਣੇ ਬਾਬਾ ਜੀ, ਤੁਹਾਤੋਂ ਥੋੜੀ ਪੈਸੇ ਲੈਣੇ। ਮਹਾਂਪੁਰਸ਼ ਥੋੜੇ ਜਿਹਾ ਉਦਾਸ ਹੋ ਕੇ ਬੋਲੇ, ਕਹਿੰਦੇ ਬੀਬੀ ਨਹੀਂ ਲੈਣੇ ਫਿਰ ਇੱਥੇ ਰੱਖ ਦੇ। ਤੋ ਪੰਜਾਹ ਰੁਪਏ ਉਹਨੇ ਛੋਟੇ ਜਿਹੇ ਟੇਬਲ ਤੇ ਰੱਖ ਦਿੱਤੇ। ਹਵਾ ਦਾ ਬੁੱਲਾ ਆਇਆ, ਉੜਿਆ, ਸੇਵਾਦਾਰ ਨੇ ਚੁੱਕ ਲਏ। ਮਹਾਂਪੁਰਸ਼ ਸੈਰ ਵੱਲ ਨੂੰ ਉਧਰ ਨੂੰ ਤੁਰ ਪਏ। ਉਹ ਮਾਈ ਪੈਸੇ ਵਾਪਸ ਕਰਕੇ ਫਿਰ ਆਪਣੇ ਲੜਕੇ ਵੱਲ ਗਈ। ਇੰਨੇ ਨੂੰ ਜਿਹੜਾ ਉਹਦਾ ਲੜਕਾ ਸਕੂਟਰ ਲੈ ਕੇ ਖੜਾ ਸੀ ਨਾ, ਕਹਿੰਦੇ ਉਹਦੇ ਮਨ ਵਿੱਚ ਫੁਰਨਾ ਆਇਆ ਵੀ ਜਿੰਨੀ ਦੇਰ ਮਾਈ ਆਉਂਦੀ ਹੈ ਬੀਬੀ, ਜਿੰਨੀ ਦੇਰ ਨੂੰ ਬੀਬੀ ਨੇ ਆਉਣਾ, ਇੰਨੀ ਦੇਰ ਨੂੰ ਜਿੰਨੀ ਦੇਰ ਮਾਤਾ ਆਉਂਦੀ ਹੈ, ਮੈਂ ਸਕੂਟਰ ਸੜਕ ਪਾਰ ਕਰਕੇ ਖੜਨਾ ਪਰਲੇ ਪਾਸੇ, ਮੈਂ ਸਕੂਟਰ ਸੜਕ ਪਾਰ ਕਰਕੇ ਪਰੇ ਖਲੋ ਜਾ, ਇੱਧਰ ਨੂੰ ਜਾਣਾ। ਉਹਦੇ ਮਨ 'ਚ ਫੁਰਨਾ ਆਇਆ। ਜਦੋਂ ਉਹ ਸਕੂਟਰ ਲੈ ਕੇ ਸੜਕ ਪਾਰ ਕਰਨ ਲੱਗਾ, ਇੱਕ ਪਾਸਾ ਵੇਖਿਆ, ਦੂਜੇ ਪਾਸੇ ਨਜ਼ਰ ਨਾ ਪਈ। ਉਧਰੋਂ ਤੇਜ਼ ਰਫ਼ਤਾਰ ਟਰੱਕ ਆਇਆ, ਉਹਨੇ ਇੰਨੀ ਜ਼ੋਰ ਨਾਲ ਫੇਟ ਮਾਰੀ, ਟਰੱਕ ਉੱਪਰੋਂ ਲੰਘ ਗਿਆ। ਰੌਲਾ ਪੈ ਗਿਆ, ਬੰਦਾ ਮਰ ਗਿਆ, ਬੰਦਾ ਮਰ ਗਿਆ, ਐਕਸੀਡੈਂਟ ਹੋ ਗਿਆ। ਬੰਦੇ ਇਕੱਠੇ ਹੋ ਗਏ, ਸੇਵਾਦਾਰ ਭੱਜੇ, ਇੰਨੇ ਨੂੰ ਟਰੱਕ ਉੱਪਰੋਂ ਲੰਘ ਗਿਆ, ਉਹ ਮਰ ਚੁੱਕਾ ਸੀ। ਮਾਈ ਧਾਹਾਂ ਮਾਰੇ, ਬੜੀ ਕੁਰਲਾਈ, ਬੜੀ ਰੋਈ। ਮਹਾਂਪੁਰਸ਼ ਉੱਧਰ ਪਰਾਂ ਨੂੰ ਖੇਤਾਂ ਵੱਲ ਨਿਕਲ ਗਏ। ਰੋਂਦੀ ਮਗਰ ਭੱਜੀ ਤੇ ਜਾ ਕੇ ਦੁਹਕੜਾ ਮਾਰ ਕੇ ਕਹਿੰਦੀ, ਮੈਂ ਲੁੱਟੀ ਗਈ ਮਹਾਂਪੁਰਸ਼ੋ, ਮੈਂ ਤੇ ਗਰੀਬੀ ਕਟਾਉਣ ਆਈ ਸੀ, ਮੇਰਾ ਲੜਕਾ ਮਰ ਗਿਆ, ਐਕਸੀਡੈਂਟ ਹੋ ਗਿਆ। ਮਹਾਂਪੁਰਸ਼ ਕਹਿੰਦੇ, ਬੀਬੀ ਜਾ, ਹੁਣ ਨਹੀਂ ਅਸੀਂ ਕੁਝ ਕਰ ਸਕਦੇ। ਉਹ ਰੋਈ, ਧਾਹਾਂ ਮਾਰੀ। ਮਹਾਂਪੁਰਸ਼ ਬੜੇ ਦੁੱਖ ਨਾਲ ਬੋਲੇ, ਕਹਿੰਦੇ, ਮਾਈ ਅਸੀਂ ਕੀ ਕਰੀਏ, ਜਾਂ ਤੇ ਸਾਧੂਆਂ ਕੋਲ ਆਈਏ ਤੇ ਬਚਨ ਮੰਨੀਦਾ, ਨਹੀਂ ਤੇ ਸਾਧੂਆਂ ਦੀ ਸੰਗਤ ਨਹੀਂ ਕਰੀਦੀ। ਜਦੋਂ ਤੂੰ ਆ ਕੇ ਮੱਥਾ ਟੇਕ ਕੇ ਰੋ ਕੇ ਕਿਹਾ, ਬਾਬਾ ਜੀ ਸਾਡੀ ਵੀ ਕਦੇ ਗਰੀਬੀ ਕੱਟੀ ਜਾਊ, ਮੇਰੇ ਵੀ ਕਦੇ ਦਿਨ ਫਿਰਨਗੇ। ਕਹਿੰਦੇ, ਮਾਈ ਅਸੀਂ ਤਾਂ ਉਦੋਂ ਹੀ ਵੇਖ ਕੇ ਹੈਰਾਨ ਰਹਿ ਗਏ, ਤੇਰੇ ਲੜਕੇ ਦੀ ਉਮਰ ਸਿਰਫ ਵੀਹ ਮਿੰਟ ਬਾਕੀ ਸੀ। ਮਨ ਚ ਆਇਆ ਇਹਦੀ ਗਰੀਬੀ ਵਿਚਾਰੀ ਦੀ ਕਿੱਥੋਂ ਕੱਟੀ ਜਾਣੀ। ਕਹਿੰਦੇ ਅਸੀਂ ਪੰਜਾਹ ਰੁਪਏ ਦੋ ਵਾਰ ਦਿੱਤੇ, ਤੂੰ ਦੋਵੇਂ ਵਾਰ ਪੈਸੇ ਆਪ ਮੋੜ ਗਈ। ਅਸਲ ਵਿੱਚ ਉਹ ਪੰਜਾਹ ਰੁਪਈਏ ਨਹੀਂ ਸੀ, ਉਹ ਪੰਜਾਹ ਸਾਲ ਦੀ ਉਮਰ ਸੀ ਗੁਰੂ ਨਾਨਕ ਦੇ ਘਰੋਂ ਦੇ ਰਹੇ ਸੀ। ਉਹ ਪੰਜਾਹ ਰੁਪਏ ਨਹੀਂ ਸੀ, ਉਹ ਪੰਜਾਹ ਰੁਪਈਏ ਨਹੀਂ ਸੀ, ਉਹ ਪੰਜਾਹ ਸਾਲ ਦੀ ਉਮਰ ਸੀ ਜਿਹੜੀ ਗੁਰੂ ਨਾਨਕ ਦੇ ਘਰੋਂ ਦੇ ਰਹੇ। ਤੇਰੇ ਭਾਗ ਮਾੜੇ, ਤੂੰ ਮੋੜ ਗਈ ਮਾਈ। ਜਾਂ ਤੇ ਸੰਗਤ ਨਹੀਂ ਕਰੀਦੀ, ਜੇ ਸੰਗਤ ਕਰੀਏ ਸਾਧੂ ਦਾ ਬਚਨ ਮੰਨੀਦਾ। ਸਾਧ ਸੰਗਤ, ਸੰਤ ਇੱਕ ਮਰਿਆਦਾ ਵਿੱਚ ਰਹਿੰਦਾ, ਉਹ ਸਾਫ਼ ਸ਼ਬਦਾਂ ਵਿੱਚ ਨਹੀਂ ਤੁਹਾਨੂੰ ਕੁਝ ਵੀ ਦੱਸੇਗਾ। ਉਹਨੇ ਜੋ ਕਹਿਣਾ ਬਸ ਉੱਥੇ ਇੱਕੋ ਹੀ ਪੜ੍ਹਾਈ ਹੈ। ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ, ਉਹਨਾਂ ਤੋਂ ਕਿਸੇ ਨੇ ਪੁੱਛਿਆ, ਕਹਿੰਦੇ ਸੰਤ ਜੀ ਕਿੰਨਾ ਪੜ੍ਹੇ ਤੁਸੀਂ? ਉਹ ਕਹਿੰਦੇ ਤਿੰਨ ਕਲਾਸਾਂ। ਕਹਿੰਦੇ ਮਹਾਰਾਜ ਤਿੰਨੇ? ਕਹਿੰਦੇ ਹਾਂ, ਸੱਤ ਵਚਨ, ਸੱਤ ਵਚਨ, ਸੱਤ ਵਚਨ, ਹੋਰ ਕੋਈ ਕਲਾਸ ਹੀ ਨਹੀਂ ਪੜ੍ਹੀ, ਇੱਕੋ ਹੀ ਕਲਾਸ ਹੈ। ਸਾਧੂ ਦੀ ਸੰਗਤ ਕਰੀਏ ਫਿਰ ਸੱਤ ਬਚਨ ਕਹੀਦਾ। ਤਾਈਓ ਪਾਤਸ਼ਾਹ ਨੇ ਕਿਹਾ, ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜਾ ਕਾ ਕਹਿਆ ਦਰਗਾਹ ਚੱਲੇ, ਉਹਨਾਂ ਦੀ ਸਿੱਧੀ ਦਰਗਾਹ ਵਿੱਚ ਚੱਲਦੀ ਹੈ। ਸਾਧ ਸੰਗਤ, ਇਸ ਲਈ ਸਾਧੂ ਕੋਈ ਸਰੀਰ ਨਹੀਂ, ਸੰਤ ਕਿਸੇ ਕਾਲਜ ਯੂਨੀਵਰਸਿਟੀ ਵਿੱਚੋਂ ਪੈਦਾ ਨਹੀਂ ਹੁੰਦੇ। ਸੰਤ ਧੁਰ ਦਰਗਾਹ ਤੋਂ ਥਾਪਿਆ ਹੋਇਆ ਇਸ ਧਰਤੀ ਤੇ ਆਉਂਦਾ ਹੈ। ਜਾਂ ਤੇ ਸਾਧੂ ਦੀ ਸੰਗਤ ਕਰੀਏ, ਬਚਨ ਮੰਨੀਏ, ਨਹੀਂ ਤੇ ਸੰਗਤ ਨਹੀਂ, ਫਿਰ ਆਪਣੀ ਮਰਜ਼ੀ ਨਾਲ ਦੂਰ ਰਹਿਣਾ ਚਾਹੀਦਾ। ਪਾਤਸ਼ਾਹ ਨੇ ਸਿੱਧਾ ਲਿਖ ਕੇ ਦਿੱਤਾ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਇੱਕ ਵਾਰ ਗੱਜ ਕੇ ਪੜੋ, ਆਪਣੇ ਮਨ ਨੂੰ ਪੜਾਓ। ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ।
ਸੰਤੋ ਸਾਗਰ ਗੱਜ ਕੇ ਸਾਗਰ ਪਾਰ ਉਤਰੀਐ ਸੰਤੋ ਸਾਗਰ। ਜੇ ਕੋ ਬਚਨ ਕਮਾਵੈ ਸੰਤਨ ਕਾ, ਜੇ ਕੋ ਬਚਨ ਕਮਾਵੈ ਸੰਤਨ ਕਾ, ਜੇ ਕੋ ਬਚਨ ਕਮਾਵੈ ਸੰਤ, ਜੇ ਕੋ ਬਚਨ ਕਮਾਵੈ ਸੋ ਗੁਰ ਪ੍ਰਸਾਦੀ ਤਰੀਐ ਸੰਤੋ ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀਐ ਸੰਤੋ ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀ ਸੰਤੋ ਸਾਗਰ ਸਾਗਰ ਪਾਰ ਉਤਰੀਐ ਸੰਤੋ ਸਾਗਰ ਪਾਰ ਉਤਰੀਐ।